ਮਾਣਯੋਗ ਐਸਐਸਪੀ ਰੂਪਨਗਰ ਸਰਦਾਰ ਗੁਰਮੀਤ ਸਿੰਘ ਖੁਰਾਨਾ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈਗੀ ਛੇੜੀ ਗਈ ਹੈ, ਉਸ ਦੇ ਚੱਲਦਿਆਂ ਕੱਲ੍ਹ ਅਨੰਦਪੁਰ ਸਾਹਿਬ ਪੁਲਿਸ ਵੱਲੋਂ ਜਿਹੜਾ ਇੱਕ ਨਾਕਾਬੰਦੀ ਖਾਲਸਾ ਕਾਲਜ ਦੇ ਸਾਹਮਣੇ ਕੀਤੀ ਗਈ ਸੀਗੀ, ਜਿਸ ਦੀ ਅਗਵਾਈ ਐਸਆਈ ਧਰਮਪਾਲ ਜੀ ਕਰ ਰਹੇ ਸੀਗੇ। ਜਦੋਂ ਗੱਡੀਆਂ ਦੀ ਚੈਕਿੰਗ ਕਰ ਰਹੇ ਸੀਗੇ ਤਾਂ ਉਸ ਦੌਰਾਨ ਇੱਕ ਸ਼ੱਕੀ ਗੱਡੀ ਥਾਰ ਸੀਗੀ, ਜਿਹਨੂੰ ਰੋਕ ਕੇ ਜਿਹੜਾ ਹੈਗਾ ਚੈੱਕ ਕੀਤਾ ਗਿਆ, ਜਿਹਦੇ ਵਿੱਚ ਦੋ ਲੜਕੇ, ਇੱਕ ਰੋਹਿਤ ਸੈਣੀ ਤੇ ਇੱਕ ਮਨੋਜ ਕੁਮਾਰ ਸੀਗੇ। ਤੇ ਜਦੋਂ ਸਾਨੂੰ ਸ਼ੱਕ ਹੋਇਆ ਉਸ ਗੱਡੀ ਤੇ, ਤਾਂ ਉਹਦੀ ਪ੍ਰੋਪਰ ਜਿਹੜੀ ਚੈਕਿੰਗ ਕੀਤੀ ਗਈ, ਜਿਹਦੇ ਵਿੱਚੋਂ 250 ਗ੍ਰਾਮ ਜਿਹੜੀ ਅਫੀਮ ਹੈਗੀ ਹੈ ਬਰਾਮਦ ਹੋਈ, ਜਿਸ ਤੇ 180 ਨੰਬਰ ਮੁਕੱਦਮਾ ਅਧੀਨ ਧਾਰਾ 18 61 85 ਐਨਡੀਪੀਐਸ ਐਕਟ ਜਿਹੜਾ ਹੈਗਾ ਉਹ ਥਾਣਾ ਅਨੰਦਪੁਰ ਸਾਹਿਬ ਵਿਖੇ ਦਰਜ ਰਜਿਸਟਰ ਕੀਤਾ ਗਿਆ ਤੇ ਇਸ ਸੰਬੰਧੀ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਕਿ ਕਿੱਥੋਂ ਇਹ ਅਫੀਮ ਲੈ ਕੇ ਆਏ ਆ, ਤਾਂ ਇਹਨਾਂ ਨੇ ਦੱਸਿਆ ਕਿ ਇੱਕ ਵਿਕਾਸ ਸੋਨੀ ਪੁੱਤਰ ਬਨਵਾਰੀ ਲਾਲ ਵਾਸੀ ਪਿੰਡ ਟੱਪਰੀਆਂ ਜਿਹੜਾ ਹੈਗਾ ਭਨੂਪਲੀਏ ਦੀ ਜਿਹੜੀ ਹੈਗੀ ਸਕ੍ਰੈਪ ਦੀ ਦੁਕਾਨ ਆ, ਇਹਦੇ ਕੋਲੋਂ ਜਿਹੜਾ ਇਹ ਸਮਾਨ ਲੈ ਕੇ ਆਏ ਨੇ। ਤਾਂ ਇਸ ਸੰਬੰਧੀ ਜਿਹੜਾ ਅਫਸਰਾਂ ਦੇ ਧਿਆਨ ਵਿੱਚ ਲਿਆ ਗਿਆ ਤੇ ਮਾਣਯੋਗ ਡੀਐਸਪੀ ਡੀ ਜਤਿੰਦਰ ਚੌਹਾਨ ਜੀ ਦੀ ਅਗਵਾਈ ਦੇ ਹੇਠ ਜਦੋਂ ਇਹ ਇੱਥੇ ਫੌਜੀ ਬ੍ਰਿਜ ਦੇ ਨੇੜੇ ਖੜਾ ਸੀਗਾ, ਉੱਥੇ ਰੇਡ ਕੀਤੀ ਗਈ ਤਾਂ ਉੱਥੋਂ ਜਿਹੜਾ ਇਹਦੀ ਗੱਡੀ ਸੀਗੀ ਸਕਾਰਪੀਓ ਐਨ, ਉਹਦੇ ਵਿੱਚੋਂ ਵਿਕਾਸ ਜਿਹੜੇ ਸੋਨੀ ਸੀਗੇ, ਇਹਨਾਂ ਕੋਲੋਂ ਜਿਹੜਾ ਤਕਰੀਬਨ 8 ਕਿਲੋ ਜਿਹੜੀ ਹੈਗੀ ਆ, ਉਹ ਜਿਹੜੀ ਹੈਗੀ ਆ ਆਪਾਂ ਨੂੰ ਅਫੀਮ ਬਰਾਮਦ ਹੋਈ ਹੈ ਤੇ ਤਕਰੀਬਨ 2 ਕਿਲੋ 427 ਗ੍ਰਾਮ ਜੋ ਹੈਗੀ ਹੈ ਉਹ ਚਰਸ ਬਰਾਮਦ ਹੋਈ ਹੈ। ਇਸ ਸੰਬੰਧੀ ਇਹਨਾਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਤੇ ਇਹ ਤਿੰਨਾਂ ਨੂੰ ਅੱਜ ਜਿਹੜਾ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ।